ਜੇ ਤੁਸੀਂ ਚਾਹੁੰਦੇ ਹੋ ਫਿਲਮ ਨਾ ਰਿਲੀਜ਼ ਹੋਵੇ, ਪਾਕਿਸਤਾਨੀ ਆਰਟਿਸਟ ਹੈ, ਠੀਕ ਹੈ ਮਾਈਨ, ਫਿਰ ਤੁਸੀਂ ਪ੍ਰੋਡਿਊਸਰ ਨੂੰ ਪੈਸੇ ਦੇ ਦਿਓ ਨਾ ਸਰ। ਸਾਡੀਆਂ ਲੜਾਈਆਂ ਨੇ, ਫਿਰ ਅਸੀਂ ਫਿਰ ਸੁਲ੍ਹਾ ਕਿਉਂ ਕੀਤੀ? ਜੇ ਸਾਨੂੰ ਪਾਕਿਸਤਾਨ ਤੇ ਦੁੱਖ ਸੀ, ਫਿਰ ਤੁਸੀਂ ਉਹ ਸੀਜ਼ ਫਾਇਰ ਕਿਉਂ ਮੰਨਿਆ? ਤੇ ਤੁਸੀਂ ਵਿਤਕਰਾ ਸਿਰਫ ਪੰਜਾਬੀਆਂ ਨਾਲ ਕਿਉਂ ਕਰ ਰਹੇ ਹੋ?
ਕਿਹਦੀ Security ਦੇ ਵਿੱਚ ਜ਼ਿਆਦਾ ਪਰੇਸ਼ਾਨੀ ਆਈ ਹੋਵੇ? ਕਿਉਂਕਿ ਵੱਡੇ ਵੱਡੇ ਸਟਾਰ ਜਿੱਦਾਂ ਤੁਸੀਂ ਜਾਣਦੇ ਹੋ, ਸਾਰਿਆਂ ਨਾਲ ਕੰਮ ਕੀਤਾ।
ਸਾਰੇ ਆਰਟ- ਆਰਟਿਸਟਾਂ ਨਾਲ ਬਹੁਤ ਵਧੀਆ ਰਿਹਾ, ਪਰ ਸਾਨੂੰ ਸਭ ਤੋਂ ਵੱਧ ਪਰੇਸ਼ਾਨੀਆਂ ਜਿਹੜੀਆਂ ਆਈਆਂ, ਉਹ ਤਿੰਨੋਂ ਖਾਨ ਜਿਹੜੇ ਹੈਗੇ ਨੇ ਸਾਡੇ ਬਾਲੀਵੁੱਡ ਦੇ ਸਟਾਰਸ। ਤੁਸੀਂ ਕਿਸੇ ਨੂੰ ਮਾਰ ਨਹੀਂ ਸਕਦੇ, ਤੁਸੀਂ ਹਿੱਟ ਨਹੀਂ ਕਰ ਸਕਦੇ, ਤੁਹਾਨੂੰ ਕੋਈ ਅਥਾਰਟੀ ਨਹੀਂ ਹੈਗੀ। ਤੇ Security ਵਿੱਚ ਪਿਸਦੀ ਹੈ, ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਜੇ ਤੁਸੀਂ ਰੋਕਦੇ ਹੋ ਤਾਂ ਤੁਹਾਨੂੰ ਪਬਲਿਕ ਗਾਲਾਂ ਕੱਢਦੀ ਹੈ, ਨਹੀਂ ਰੋਕਦੇ ਤਾਂ ਤੁਹਾਨੂੰ ਆਰਟਿਸਟ ਕਹਿੰਦਾ ਵੀ Security ਕਾਹਦੀ ਫਿਰ। ਆਮੀਰ ਖਾਨ ਸਰ ਨਾਲ ਸ਼ੂਟ ਕਰ ਰਹੇ ਸੀ ਜਨਤਾ ਨਗਰ ਲੁਧਿਆਣਾ, ਗੱਡੀ 'ਚ ਬਿਠਾ ਕੇ ਹੀ ਕੱਢਣਾ ਸੀ। ਸੌ ਮੀਟਰ ਤੱਕ ਸਾਨੂੰ ਪੌਣਾ ਘੰਟਾ ਲੱਗਿਆ ਸਰ ਕੱਢਣ ਵਾਸਤੇ। ਸੁਣੀ ਹੋਈ ਗੱਲ ਨਹੀਂ ਕਹਿ ਰਿਹਾ ਮੈਂ, ਦੇਖਦਾ।
ਜਿਵੇਂ ਸਭ ਜਾਣਦੇ ਨੇ ਕਿ ਪੰਜਾਬ ਔਰ ਬਾਲੀਵੁੱਡ ਦੀ ਚਾਹੇ ਗੱਲ ਕਰ ਲਈਏ, ਚਾਹੇ ਹਾਲੀਵੁੱਡ ਦੀ ਗੱਲ ਕਰ ਲਈਏ, ਹਰ ਪੱਖੋਂ ਫਿਲਮਾਂ ਵਾਲਿਆਂ ਨੂੰ ਚਾਹੇ ਗੀਤਾਂ ਵਾਲਿਆਂ ਨੂੰ, ਵੱਡੇ ਵੱਡੇ ਸਟਾਰਾਂ ਨੂੰ Security ਦੀ ਲੋੜ ਪੈਂਦੀ ਹੀ ਰਹਿੰਦੀ ਹੈ। ਅੱਜ ਸਾਡੇ ਨਾਲ ਇੱਕ ਇੱਦਾਂ ਦੀ ਸ਼ਖਸੀਅਤ ਮੌਜੂਦ ਹੈ ਜਿਨ੍ਹਾਂ ਨੇ ਬਾਲੀਵੁੱਡ ਦੇ ਹਰ ਇੱਕ ਐਕਟਰ ਨੂੰ ਆਪਦੀ Security ਪ੍ਰੋਵਾਈਡ ਕੀਤੀ ਹੈ। ਰੈਸਲਰ ਵੀ ਰਹਿ ਚੁੱਕੇ ਨੇ। ਸੋ ਉਹਨਾਂ ਦੇ ਨਾਲ ਅੱਜ ਤਮਾਮ ਗੱਲਾਂ ਬਾਤਾਂ ਰਹਿਣਗੀਆਂ ਇੰਡਸਟਰੀ ਬਾਰੇ ਔਰ ਪੰਜਾਬ ਦੀਆਂ ਵੀ ਗੱਲਾਂ ਰਹਿਣਗੀਆਂ। ਸੋ ਸਵਾਗਤ ਕਰਦੇ ਹਾਂ ਤਜਿੰਦਰ ਸਿੰਘ ਤੇਜੀ ਜੀ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਸਰ?
ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਜੀ। ਕੀ ਚੱਲਦਾ ਅੱਜ ਕੱਲ੍ਹ?
ਅੱਜ ਕੱਲ੍ਹ ਮੈਂ ਧਮਾਲ ਫੋਰ ਇੱਕ ਮੂਵੀ ਆ ਰਹੀ ਹੈ, ਉਹਦਾ ਸ਼ੂਟ ਖਤਮ ਕਰਕੇ ਵਾਪਸ ਪੰਜਾਬ ਮੁੜਿਆ। ਪੂਰਾ ਸ਼ੂਟ ਬੰਬੇ ਹੀ ਸੀਗਾ, ਬਸ ਉਹ ਖਤਮ ਕਰਕੇ ਆਏ ਆ ਜੀ ਅਜੇ।
ਬਹੁਤ ਵਧੀਆ ਜੀ। ਅੱਛਾ, ਪਹਿਲਾਂ ਮੈਂ ਦੇਖਿਆ ਕਿ ਤੁਹਾਡੀ ਪ੍ਰੋਫਾਈਲ ਵੀ ਦੇਖੀ, ਯਾਨੀ ਕਾਫੀ ਵੱਡੇ ਵੱਡੇ ਸਟਾਰਾਂ ਦੇ ਨਾਲ ਬਾਲੀਵੁੱਡ ਦੇ ਚਾਹੇ ਗੱਲ ਕਰ ਲਈਏ, ਯਾਨੀ ਚਾਹੇ ਬਾਲੀਵੁੱਡ ਦੀ ਗੱਲ ਕਰ ਲਈ, ਕਾਫੀ ਸਟਾਰਾਂ ਦੇ ਨਾਲ ਤੁਹਾਡੇ ਯਾਨੀ ਪ੍ਰੋਫਾਈਲ ਮੈਂ ਦੇਖੀ, ਫੋਟੋਆਂ ਦੇਖੀਆਂ, ਤੁਸੀਂ Security ਪ੍ਰੋਵਾਈਡ ਕਰਦੇ ਹੋ। ਕਿਸ ਤਰ੍ਹਾਂ ਦਾ ਰਹਿੰਦਾ? ਪਹਿਲਾਂ ਤਾਂ ਇਹ ਗੱਲ ਕਰਾਂਗੇ ਕਿ ਇੱਥੋਂ ਯਾਨੀ ਪੰਜਾਬ ਤੋਂ ਜਾ ਕੇ ਬਾਲੀਵੁੱਡ ਤੱਕ ਦਾ ਸਫ਼ਰ ਕਿੱਦਾਂ ਦਾ ਰਿਹਾ?
ਸਰ, ਮੈਂ ਪੰਜਾਬ 'ਚ ਪਹਿਲਾਂ Security, ਨਾਰਮਲ Security ਕਰਦਾ ਸੀ। ਜਿਵੇਂ ਸ਼ੁਰੂਆਤ ਹੁੰਦੀ ਹੈ ਹਰ Security ਵਾਲੇ ਦੀ, ਸ਼ਾਇਦ ਇੱਦਾਂ ਹੀ ਸ਼ੁਰੂਆਤ ਹੁੰਦੀ ਹੈ ਕਿ ਉਹ ਕਲੱਬ 'ਚ Security ਦਿੰਦੇ ਨੇ, ਬਾਊਂਸਰ ਜਿਹਨੂੰ ਆਪਾਂ ਕਹਿ ਦਿੰਦੇ ਨੇ, ਅਤੇ ਈਵੈਂਟਾਂ ਈਵੈਂਟਾਂ 'ਚ ਜਿਵੇਂ ਵਿਆਹ ਸ਼ਾਦੀਆਂ 'ਚ Security ਲੱਗਦੇ, ਉੱਦਾਂ ਮੈਂ ਸ਼ੁਰੂਆਤ ਕੀਤੀ ਸੀ। ਅਤੇ ਫਿਰ ਮੈਨੂੰ ਹੌਲੀ ਹੌਲੀ ਕੋਈ ਲਿੰਕ ਮਿਲੇ, ਫਿਲਮਾਂ 'ਚ Security ਲੱਗਦੀ ਹੈ, ਅਤੇ ਉਹ ਲਾਉਣ ਲੱਗਿਆ। ਅਤੇ ਬਸ ਹੌਲੀ ਪਰਮਾਤਮਾ ਨੇ ਸੁਣਿਆ ਜੀ। ਇੱਕ ਵਾਰ ਮੈਨੂੰ ਇੱਕ ਪ੍ਰੋਜੈਕਟ ਮਿਲ ਗਿਆ ਲੋਕਲ ਪ੍ਰੋਡਕਸ਼ਨ ਵੱਲੋਂ। ਦਰਸ਼ਨ ਔਲਖ ਜੀ ਹੈਗੇ ਨੇ, ਲੋਕਲ ਪ੍ਰੋਡਕਸ਼ਨ ਕਰਦੇ ਸੀ ਬਾਲੀਵੁੱਡ ਫਿਲਮਾਂ ਦੀ। ਉਹਨਾਂ ਨੇ ਇੱਕ ਪ੍ਰੋਜੈਕਟ ਦਿੱਤਾ ਸੀ ਮੈਨੂੰ, ਫੈਂਟਮ, ਸੈਫ ਅਲੀ ਖਾਨ ਅਤੇ ਕਟਰੀਨਾ ਕੈਫ ਦਾ ਸ਼ੂਟ ਸੀਗਾ। ਉਹ ਚੰਡੀਗੜ੍ਹ ਹੋਣ ਵਾਲਾ ਸੀ, ਪੂਰਾ ਪੰਜਾਬ, ਪਟਿਆਲਾ ਅਤੇ ਚੰਡੀਗੜ੍ਹ। ਅਤੇ ਉੱਥੋਂ ਪਹਿਲਾ ਪ੍ਰੋਜੈਕਟ ਮੈਂ Security ਦਾ ਕੀਤਾ ਸੀ ਐਜ਼ ਏ ਲੋਕਲ Security, ਅਤੇ ਬਸ ਉੱਥੋਂ ਸ਼ੁਰੂਆਤ ਹੋਈ ਸੀ, ਫਿਰ ਉੱਥੋਂ ਨਿਕਲ ਗਏ ਜੀ ਬੰਬੇ ਵੱਲ ਨੂੰ।
ਅੱਛਾ, ਤੁਸੀਂ ਰੈਸਲਰ ਵੀ ਰਹਿ ਚੁੱਕੇ ਹੋ। ਰੈਸਲਰ ਦਾ ਯਾਨੀ ਸਫ਼ਰ ਕਿੱਦਾਂ ਦਾ ਸੀ, ਕਿਸ ਤਰ੍ਹਾਂ ਰਿਹਾ ਉਹਦੇ 'ਚ?
ਰੈਸਲਿੰਗ ਦਾ ਸਰ, ਮੈਂ ਪਹਿਲਾਂ ਕਦੇ ਰੈਸਲਿੰਗ ਦੇਖਦਾ ਨਹੀਂ ਸੀ ਜ਼ਿਆਦਾ, ਮੈਨੂੰ ਬਾਹਲਾ ਇੰਟਰਸਟ ਨਹੀਂ ਸੀ। ਉਹ ਪਤਾ ਸੀ ਕਿ ਅੰਡਰਟੇਕਰ ਹੈ ਜਾਂ ਹਲਕ ਹੋਗਨ ਹੈ ਪੁਰਾਣੇ, ਕਿਉਂਕਿ ਟਰੰਪ ਗੇਮਸ ਆਉਂਦੀਆਂ ਸੀਗੀਆਂ, ਉਹ ਕਾਰਡ 'ਚ ਬਣੀ ਹੁੰਦੀ ਸੀ ਫੋਟੋਜ਼। ਅਤੇ ਮੈਨੂੰ ਕਿਸੇ ਨੇ ਦੱਸ ਪਾਈ ਸੀ ਕਿ ਰੈਸਲਿੰਗ ਦਾ ਆਡੀਸ਼ਨ ਹੋਣ ਵਾਲਾ, ਟਰਾਇਲ ਹੋਣ ਵਾਲੇ ਨੇ, ਅਤੇ ਮੈਂ ਉਹ ਆਡੀਸ਼ਨ ਦੇਣ ਗਿਆ ਸੀ। ਚਲੋ ਪਰਮਾਤਮਾ ਦੀ ਦਇਆ ਨਾਲ ਮੇਰਾ ਕੱਦ ਕਾਠੀ ਵਧੀਆ ਸੀਗੀ ਅਤੇ ਜੋਸ਼ ਵੀ ਸੀਗਾ, ਅਤੇ ਉੱਥੇ ਮੈਂ ਟਰਾਇਲ ਦਿੱਤਾ ਅਤੇ ਮੈਂ ਸਿਲੈਕਟ ਹੋ ਗਿਆ। ਪਹਿਲਾਂ ਪੰਜਾਬ ਟਰਾਇਲ ਦਿੱਤਾ ਮੈਂ, ਫਿਰ ਉਸ ਤੋਂ ਬਾਅਦ ਦਿੱਲੀ ਟਰਾਇਲ ਹੋਇਆ ਮੇਰਾ, ਫਿਰ ਸਿੱਧਾ ਬੰਬੇ। ਅਤੇ ਉਹ ਰੈਸਲਿੰਗ ਕਲਰ ਚੈਨਲ 'ਤੇ ਇੱਕ ਸ਼ੋਅ ਆਉਂਦਾ ਸੀ ਰਿੰਗ ਕਾ ਕਿੰਗ, ਉਹਦੇ 'ਚ ਮੇਰਾ ਰੈਸਲਿੰਗ ਕਰੈਕਟਰ ਦਾ ਨੇਮ ਸੀਗਾ ਜਵਾਲਾ, ਅਤੇ ਉਹਨਾਂ ਨੇ ਆਪ ਹੀ ਟ੍ਰੇਨਿੰਗ ਕਰਾਈ ਉਹ ਗੋਰਿਆਂ ਨਾਲ। ਟੀ ਐਨ ਏ ਦੇ ਕਾਫੀ ਰੈਸਲਰ ਸੀਗੇ, ਆਪਣਾ ਜੈਫ ਜੈਰਟ, ਮੈਟ ਮੋਰਗਨ, ਕਾਫੀ ਕਾਫੀ ਐਕਟਰ ਸੀ, ਬਹੁਤ ਸਾਰੇ ਨਾਮ ਸੀਗੇ। ਅਤੇ ਅਸੀਂ ਉਹਨਾਂ ਨਾਲ ਕਾਫੀ ਇੰਡੀਆ ਦੇ, I think ਅੱਠ ਦਸ ਐਕਟਰ ਇੰਡੀਆ ਦੇ ਸੀਗੇ ਰੈਸਲਰ, ਅਤੇ ਅਸੀਂ ਮਿਲ ਕੇ ਰੈਸਲਿੰਗ ਸ਼ੋਅ ਕੀਤਾ ਉੱਥੇ। ਕਲਰ ਚੈਨਲ 'ਤੇ ਸ਼ੋਅ ਆਉਂਦਾ ਸੀ ਉਹ ਰਿੰਗ ਕਾ ਕਿੰਗ ਕਰਕੇ।
ਅੱਛਾ, ਸਲਮਾਨ ਖਾਨ ਜੀ ਦੇ ਨਾਲ ਵੀ ਤੁਸੀਂ ਕੰਮ ਕੀਤਾ, ਕਿੰਨੇ ਟਾਈਮ ਪਹਿਲਾਂ ਉਹਨਾਂ ਦੇ ਨਾਲ ਮੁਲਾਕਾਤ ਹੋਈ ਸੀ?
ਜੀ ਮੈਨੂੰ ਮੈਂ ਉਹਨਾਂ ਨਾਲ ਮੁਲਾਕਾਤ ਮੇਰੀ ਪਹਿਲੀ ਹੋਈ ਹੈ ਜੀ ਦੋ ਹਜ਼ਾਰ ਪੰਦਰਾਂ 'ਚ, ਅਤੇ ਮੈਂ ਫਿਲਮ ਕੀਤੀ ਸੀ ਸੁਲਤਾਨ, ਅਤੇ ਉਹ ਮੈਂ ਪਹਿਲਾ ਪ੍ਰੋਜੈਕਟ ਪੰਜਾਬ 'ਚ ਸ਼ੂਟ ਹੋਇਆ ਸੀ ਉਹਦਾ, ਕੁਛ ਕੁਛ ਪਾਰਟ ਉਹਦਾ ਪੰਜਾਬ ਸ਼ੂਟ ਹੋਇਆ, ਲੁਧਿਆਣੇ ਸ਼ੂਟ ਹੋਇਆ, ਅਤੇ ਉਦੋਂ ਮੈਂ ਪਹਿਲੀ ਵਾਰ ਉਹਨਾਂ ਨੂੰ ਮਿਲਿਆ ਸੀ। ਅਤੇ ਲੋਕਲ Security ਮੇਰੇ ਵੱਲੋਂ ਸੀ, ਬੰਬੇ ਤੋਂ ਵੀ Security I C, but local Security ਮੇਰੇ ਵੱਲੋਂ ਦਿੱਤੀ ਗਈ ਸੀ। ਅਤੇ ਉਸ ਤੋਂ ਬਾਅਦ ਸੈਕਿੰਡ ਪ੍ਰੋਜੈਕਟ ਸੀਗਾ ਉਹਨਾਂ ਦੀ ਭਾਰਤ ਕਰਕੇ ਇੱਕ ਮੂਵੀ ਆਈ ਸੀ, ਅਤੇ ਉਹਦੇ 'ਚ ਵੀ ਫਿਰ ਲੋਕਲ Security ਸਾਰੀ ਮੇਰੀ ਸੀਗੀ। ਅਤੇ ਉਦੋਂ ਤਾਂ Security ਬਹੁਤ ਲੱਗੀ ਸੀ, ਟੀਮ ਬਹੁਤ ਵੱਡੀ ਸੀਗੀ। ਅਤੇ ਉਹਨਾਂ ਨੂੰ ਕੰਮ ਪਸੰਦ ਆਇਆ ਤਾਂ ਉਹਨਾਂ ਸੁਲਤਾਨ ਪਸੰਦ ਆਇਆ ਉਹਨਾਂ ਨੂੰ, ਤਾਂ ਉਹਨਾਂ ਨੇ ਮੈਨੂੰ ਫਿਰ ਭਾਰਤ 'ਚ ਪ੍ਰੈਫਰ ਕੀਤਾ ਕਿ ਭਾਜੀ ਸੇ Security ਲੇਤੇ ਹੈ। ਅਤੇ ਬਾਕੀ ਇਮਾਨ ਇਮਾਨਦਾਰੀ ਨਾਲ ਕੰਮ ਕਰਦੇ ਆ ਸਰ, ਪਸੰਦ ਆਉਂਦਾ, ਲੋਕ ਦੁਬਾਰਾ ਯਾਦ ਕਰਦੇ ਨੇ।
ਗੱਲ ਸਹੀ ਹੈ ਜੀ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਡੇ ਸਿਰ ਤੇ ਇੱਕ ਵੱਡੀ ਜ਼ਿੰਮੇਵਾਰੀ ਹੈ, ਦਸਤਾਰ ਬੰਨੀ ਹੋਈ ਹੈ ਔਰ ਸਿੱਖ ਨੌਜਵਾਨ ਤੁਸੀਂ ਬੜੇ ਘੈਂਟ ਲੱਗਦੇ ਹੋ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੀਆਂ ਗੱਲਾਂ ਇੱਦਾਂ ਦੀ ਹੁੰਦੀਆਂ ਨੇ, ਕਹਿੰਦੇ ਕਿ ਪੰਜਾਬੀਆਂ ਨੂੰ ਤੇ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਦੇ ਬਾਲੀਵੁੱਡ ਦੇ ਵਿੱਚ ਐਦਾਂ ਹੋਇਆ ਹੋਵੇ, ਕਿਸੇ ਯਾਨੀ ਸਟਾਰ ਨੇ ਐਦਾਂ ਰੱਖਿਆ ਹੋਵੇ, ਕਿਉਂਕਿ ਫਾਸਲਾ ਵਧਾਉਣ ਦੀ ਗੱਲ ਕੀਤੀ ਹੋਵੇ ਕਿ ਨਹੀਂ ਯਾਰ ਉਹ ਸਰਦਾਰ ਜੀ ਨੇ, ਯਾਨੀ ਇੱਕ ਡਰ ਦਾ ਮਾਹੌਲ ਕਦੇ ਉਹਨਾਂ ਦੇ ਦਿਲ ਦੇ ਵਿੱਚ ਰਿਹਾ ਹੋਵੇ ਕਿ ਕੰਫਰਟੇਬਲ ਨਾ ਰਹੇ ਹੁਣ ਤੁਹਾਡੇ ਤੋਂ?
ਨਹੀਂ ਨਹੀਂ ਸਰ, ਐਕਚੁਅਲੀ ਕੰਫਰਟੇਬਲ ਸਿਰਫ ਇਸ ਕਰਕੇ ਲੱਗਦਾ ਕਿਤੇ ਕਿਤੇ ਇੰਡਸਟਰੀ 'ਚ ਕਿ ਵੀ ਉਹ ਮੈਨੂੰ ਪੁੱਛ ਕੇ ਥੋੜ੍ਹਾ ਸਿਗਰਟ ਜੇ ਕਿਸੇ ਨੇ ਪੀਣੀ ਹੁੰਦੀ ਹੈ, ਕਿਉਂਕਿ ਕੁਛ ਆਰਟਿਸਟ ਹੈਗੇ ਨੇ ਜਿਹੜੇ ਸਿਗਰਟਸ ਯੂਜ਼ ਕਰਦੇ ਨੇ, ਹੈ ਨਾ, ਅਤੇ ਉਹ ਥੋੜ੍ਹਾ ਜਿਹਾ ਮੇਰੇ ਤੋਂ ਦੂਰੀ ਰੱਖਦੇ ਨੇ ਕਿ ਸਰਦਾਰ ਪਾਜੀ ਹੈ ਪਾਸ ਮੇ ਹੈ, ਅਤੇ ਫਿਰ ਥੋੜ੍ਹਾ ਡਿਸਟੈਂਸ ਬਣਾ ਕੇ, ਪਾਜੀ ਤੋਂ ਯਹੀਂ ਪੇ ਰੁਕੋ ਮੈਂ ਆਤਾ ਹੂੰ, ਐਸਾ ਕੁਛ ਮਤਲਬ ਕਰਕੇ ਥੋੜ੍ਹਾ ਡਿਸਟੈਂਸ ਬਣਾਉਂਦੇ ਨੇ। ਦੇਖੋ ਆਰਟਿਸਟ ਨਾ ਸਾਰੇ ਆਲਮੋਸਟ ਸਾਰੇ ਆਰਟਿਸਟ ਸਰਦਾਰਾਂ ਦੀ ਕਦਰ ਕਰਦੇ ਨੇ। ਜਿੰਨੇ ਕੁ ਮੈਂ ਹੁਣ ਤੱਕ ਕੰਮ ਕੀਤਾ, I think ਮੈਂ eighty percent eighty eighty five percent celebrities ਨਾਲ, ਬਾਲੀਵੁੱਡ ਦੀ ਸੈਲੀਬ੍ਰਿਟੀਜ਼ ਨਾਲ ਕੰਮ ਕੀਤਾ, ਔਰ ਸਾਰੇ ਸਰਦਾਰਾਂ ਦੀ ਕਦਰ ਕਰਦੇ, ਕਿਉਂਕਿ ਸਾਡਾ ਪਿਛੋਕੜ ਬਹੁਤ ਵਧੀਆ ਰਿਹਾ, ਇਤਿਹਾਸ ਸਾਡਾ ਬਹੁਤ ਸਟਰੋਂਗ ਹੈ, ਇਮਾਨਦਾਰੀ ਸਾਡੇ ਲੋਕਾਂ ਨੂੰ ਦਿਖਦੀ ਹੈ, ਅਤੇ ਔਰ ਪੰਜਾਬ ਦੇ ਖੁਸ਼ਹਾਲੀ ਦੇ ਵੀ ਕਾਰਨ ਇਹੀ ਨੇ ਕਿ ਸਾਡੇ ਇੱਥੇ ਇਮਾਨਦਾਰੀ ਹੈ ਬਹੁਤ, ਅਤੇ ਉਹਦੇ ਕਰਕੇ ਮੈਨੂੰ ਮੈਨੂੰ ਬਹੁਤ ਹਮੇਸ਼ਾ ਇੱਜ਼ਤ ਮਿਲੀ ਹੈ। ਮੈਨੂੰ ਹਮੇਸ਼ਾ ਉਹ ਭਾਜੀ ਕਰਕੇ ਕਦੇ ਹਮੇਸ਼ਾ ਬੁਲਾਇਆ ਉਹਨਾਂ ਨੇ, ਮੇਰਾ ਨਾਂ ਲੈ ਕੇ ਵੀ ਕਦੇ ਜ਼ਿੰਦਗੀ 'ਚ, ਮਤਲਬ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਗੱਲ ਹੀ ਨਹੀਂ ਕਰਦੇ ਜਾਂ ਤੇਜੀ ਜੀ ਕਹਿ ਕੇ ਕਹਿੰਦੇ ਨੇ, ਅਤੇ ਉਹ ਸਿਰਫ ਇਸੇ ਕਰਕੇ ਕਿਉਂਕਿ ਮੇਰੇ ਸਿਰ 'ਤੇ ਪੱਗ ਆ।
ਗੱਲ ਸਹੀ ਹੈ ਜੀ, ਉਹੀ ਗੱਲ ਕਰ ਰਹੇ ਹਾਂ ਕਿ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਲੋਕ ਉਸ ਨਜ਼ਰੀਏ ਨਾਲ ਇੱਜ਼ਤ ਵੀ ਕਰਦੇ ਨੇ, ਮਾਣ ਸਤਿਕਾਰ ਵੀ ਦਿੰਦੇ ਨੇ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਦੇ ਦੌਰ ਦੇ ਵਿੱਚ ਜੋ ਪੰਜਾਬ ਦਾ ਮਾਹੌਲ ਬਣਿਆ ਹੋਇਆ, ਸਿੱਖ ਸਰਦਾਰ Diljit Dosanjh ਜਿਸ ਦਾ ਇੱਕ ਵੱਡਾ ਨਾਂ ਹੈ ਅੱਜ, ਯਾਨੀ ਸਰਦਾਰ ਜੀ ਥ੍ਰੀ ਫਿਲਮ ਜਿਹੜੀ ਰਿਲੀਜ਼ ਹੋਈ ਹੈ ਉਸ 'ਤੇ ਕਾਫੀ ਜ਼ਿਆਦਾ ਲੋਕਾਂ ਨੇ ਇਤਰਾਜ਼ ਕੀਤਾ, ਖੁਦ ਇਸ ਤੋਂ ਜਾ ਕੇ ਵੱਡਾ ਨਾਂ ਰੌਸ਼ਨ ਕੀਤਾ ਪੂਰੇ ਹਿੰਦੁਸਤਾਨ ਦਾ, ਪਰ ਅੱਜ ਆਪਣੇ ਹੀ ਲੋਕ ਨੇ ਜਿਹੜੇ ਉਹਨਾਂ ਨੂੰ ਯਾਨੀ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਹਿੰਦੇ ਕਿ ਹਿੰਦੁਸਤਾਨ ਤੋਂ ਯਾਨੀ ਬਾਈਕਾਟ ਕਰੋ, ਯਾਨੀ ਗੱਦਾਰ ਹੈ। ਕੀ ਕਹਿਣਾ ਚਾਹੋਗੇ, ਤੁਹਾਡੀ ਸੋਚ ਕੀ ਹੈ ਇਸ 'ਚ?
ਸਰ ਦੇਖੋ, ਐਕਚੁਅਲੀ ਕੀ ਹੈ, ਇੰਡਸਟਰੀ ਬਾਰੇ ਨਾ ਲੋਕਾਂ ਨੂੰ ਨੌਲੇਜ ਘੱਟ ਆ। ਇਹ ਇਹ ਸਿਰਫ ਗੱਦਾਰ ਇਸ ਕਰਕੇ ਕਹਿ ਰਹੇ ਕਿਉਂਕਿ ਇਹਦੇ 'ਚ ਇੱਕ ਪਾਕਿਸਤਾਨੀ ਆਰਟਿਸਟ ਹੈ।
ਔਰ ਉਹ ਇਹਨਾਂ ਦੇ ਮਨ 'ਚ ਇਸ ਕਰਕੇ ਰੋਸ ਚੱਲ ਰਿਹਾ ਕਿਉਂਕਿ ਲਾਸਟ ਟਾਈਮ ਪਹਿਲ ਪਹਿਲਗਾਮ ਜਿਹੜਾ ਅਟੈਕ ਹੋਇਆ, ਉਹਦੇ ਕਰਕੇ ਲੋਕਾਂ ਦੇ ਮਨ 'ਚ ਹੈ। ਲੇਕਿਨ ਲੋਕ ਨਾ ਇੱਕ ਤਰ੍ਹਾਂ ਨਾਲ ਭੇਡ ਚਾਲ ਵੀ ਚੱਲਦੇ ਨੇ। ਸ਼ਾਇਦ ਲੋਕਾਂ ਨੂੰ ਨਹੀਂ ਪਤਾ ਕਿ ਉਹ ਪਹਿਲਗਾਮ ਅਟੈਕ ਤੋਂ ਪਹਿਲਾਂ ਸ਼ੂਟ ਹੋ ਚੁੱਕੀ ਹੈ ਫਿਲਮ ਉਹ, ਅਤੇ ਉਹਦੇ 'ਚ ਪਾਕਿਸਤਾਨੀ ਆਰਟਿਸਟ ਹੈ, ਉਹਦਾ ਕੋਈ ਕਸੂਰ ਕਸੂਰ ਨਹੀਂ ਹੈ। ਦੂਜੀ ਗੱਲ ਠੀਕ ਹੈ, ਤੁਸੀਂ ਦੇਖੋ ਨਾ ਤਰੀਕੇ ਨਾਲ ਗੱਲ ਕਰੋ। ਜੇ ਤੁਸੀਂ ਚਾਹੁੰਦੇ ਹੋ ਫਿਲਮ ਨਾ ਰਿਲੀਜ਼ ਹੋਵੇ, ਪਾਕਿਸਤਾਨੀ ਆਰਟਿਸਟ ਹੈ, ਠੀਕ ਹੈ ਮਾਈਨ, ਫਿਰ ਤੁਸੀਂ ਪ੍ਰੋਡਿਊਸਰ ਨੂੰ ਪੈਸੇ ਦੇ ਦਿਓ ਨਾ ਸਰ। ਜਿੰਨੇ ਪ੍ਰੋਡਿਊਸਰ ਨੇ ਪੈਸੇ ਲਾਏ ਨੇ, ਤੁਸੀਂ ਫਿਰ ਹੱਕਦਾਰ ਹੋ। ਫਿਰ ਅਗਲਾ ਰਿਲੀਜ਼ ਕਰਦਾ ਨਾ, ਫਿਰ ਤੁਸੀਂ ਕਹੋਗੇ ਬਈ ਤੁਹਾਡਾ ਪੈਸਾ ਵੀ ਦੇਤਾ ਸੀ, ਖਰਚਾ ਜਿਹੜਾ ਤੁਹਾਡਾ ਹੋਇਆ ਸੀ ਖਰਚਾ ਦੇਤਾ, ਹੁਣ ਤੁਸੀਂ ਰਿਲੀਜ਼ ਨਾ ਕਰੋ। ਫਿਰ ਉਹ ਹੱਕਦਾਰ ਨੇ ਕਹਿਣ ਦੇ। ਤੁਸੀਂ ਉਹ ਬੰਦੇ ਪ੍ਰੋਡਿਊਸਰ ਨੇ ਪੈਸਾ ਲਾਇਆ ਯਾਰ, ਉਹ ਪੈਸਾ। ਦੂਜੀ ਗੱਲ ਇਹ ਹੈ ਕਿ ਇੱਕ ਆਰਟਿਸਟ ਹੈ ਸਿਰਫ ਪਾਕਿਸਤਾਨੀ, ਬਾਕੀ ਤਾਂ ਸਾਰੇ ਇੰਡੀਅਨ ਨੇ ਨਾ, ਪੰਜਾਬੀ ਨੇ ਨਾ। ਅਤੇ ਸਾਨੂੰ ਜਦੋਂ ਲੋਕ ਫਿਲਮ ਦੇਖਣਗੇ, ਉਹਨੇ ਤਾਂ ਜਦੋਂ ਪ੍ਰੋਡਿਊਸਰ ਨੇ ਜਿੰਨਾ ਪੈਸਾ ਲਾਇਆ ਉਹ ਤਾਂ ਠੀਕ ਹੈ, ਜਦੋਂ ਲੋਕ ਫਿਲਮ ਦੇਖਣਗੇ, ਔਰ ਡੈਫੀਨੇਟਲੀ Diljit ਦਾ ਅੱਛਾ ਨਾਮ ਹੈ, ਔਰ ਸਰਦਾਰ ਜੀ ਜਿਹੜੀ ਉਹ ਚੱਲ ਰਹੀ ਹੈ ਸਰਦਾਰ ਜੀ ਵਨ ਟੂ ਜੋ ਵੀ ਹੈ, ਉਹਨਾਂ ਦੇ ਬਹੁਤ ਵਧੀਆ ਰੈਪੂਟੇਸ਼ਨ ਵੀ ਹੈ, ਲੋਕ ਮਤਲਬ ਦਿਲ ਨਾਲ ਚਾਹਣਗੇ ਦੇਖਣ। ਅਤੇ ਲੋਕਾਂ ਨੂੰ ਪੈਸਾ, ਸਰਕਾਰ ਨੂੰ ਟੈਕਸ ਆਏਗਾ ਨਾ ਸਰ, ਇਹ ਵੀ ਨਹੀਂ ਸੋਚ ਰਹੇ।
ਪਰ ਕਿਤੇ ਨਾ ਕਿਤੇ ਇਹ ਗੱਲ ਹੈ ਕਿ ਦੇਖੋ, ਹਿੰਦੁਸਤਾਨ ਦੇ ਵਿੱਚ ਉਹਨਾਂ ਨੇ ਬੈਨ ਕਰਾਤੀ, ਅਦਰ ਦੇਸ਼ਾਂ ਦੇ ਵਿੱਚ ਉਹ ਲੱਗ ਚੁੱਕੀ ਹੈ, ਯਾਨੀ ਉਸ ਤੋਂ ਬਾਅਦ ਪੈਸਾ ਵੀ ਵਧੀਆ ਕਹਿੰਦੇ ਤਾਬੜਤੋੜ ਉਹਨਾਂ ਕਮਾਇਆ ਫਿਲਮ ਨੇ, ਪਰ ਕਿਤੇ ਨਾ ਕਿਤੇ ਇੱਕ ਆਰਟਿਸਟ ਨੂੰ ਹੀ ਕਿਉਂ ਯਾਨੀ ਟਾਰਗੇਟ ਕੀਤਾ ਜਾ ਰਿਹਾ? ਬਹੁਤ ਸਾਰੇ ਲੋਕ ਇਹ ਗੱਲਾਂ ਕਰ ਰਹੇ ਨੇ ਕਿ ਪੰਜਾਬ ਕੱਲੇ ਨੂੰ ਪੰਜਾਬ ਕਰਕੇ, ਸਰਦਾਰੀ ਕਰਕੇ, ਸਿੱਖਾਂ ਨੂੰ ਢਾਹ ਲਾਉਣ ਕਰਕੇ ਯਾਨੀ Diljit ਦਾ ਨਾਮ ਦਬਾਇਆ ਜਾ ਰਿਹਾ।
ਸਰ, ਇਹਦੇ ਬਾਰੇ ਮੈਂ ਕੁਝ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੈਨੂੰ ਲੱਗਦਾ ਕਿ ਸਾਡੇ ਦੇਸ਼ 'ਚ ਨਾ ਥੋੜ੍ਹਾ ਹਿੰਦੂ ਮੁਸਲਿਮ ਕਾਫੀ ਹੈ, ਹੋਰ ਕੋਈ ਰੀਜ਼ਨ ਨਹੀਂ ਹੈ। ਪਾਕਿਸਤਾਨ ਨਾਲ ਦੁ ਠੀਕ ਹੈ ਸਾਡੀਆਂ ਲੜਾਈਆਂ ਨੇ, ਫਿਰ ਅਸੀਂ ਫਿਰ ਸੁਲ੍ਹਾ ਕਿਉਂ ਕੀਤੀ? ਜੇ ਸਾਨੂੰ ਪਾਕਿਸਤਾਨ 'ਤੇ ਦੁੱਖ ਸੀ, ਫਿਰ ਤੁਸੀਂ ਉਹ ਸੀਜ਼ ਫਾਇਰ ਕਿਉਂ ਮੰਨਿਆ? ਫਿਰ ਤੁਹਾਨੂੰ ਬਰਾਬਰ ਟੱਕਰ ਲੈਣੀ ਚਾਹੀਦੀ ਸੀ ਨਾ, ਬਰਾਬਰ ਜਿੰਨੇ ਸਾਡੇ ਮਰੇ ਸੀ ਐਟਲੀਸਟ ਤੁਹਾਨੂੰ ਸ਼ਰੇਆਮ ਤਾਂ ਮਾਰ ਕੇ ਆਉਂਦੇ। ਫਿਰ ਫਿਰ ਤਾਂ ਤੁਸੀਂ ਸਾਰੇ ਗਲਤ ਹੋ, ਫਿਰ ਤਾਂ ਤੁਸੀਂ ਉਹ ਸੀਜ਼ ਫਾਇਰ ਵੀ ਨਹੀਂ ਸੀ ਕਰਨਾ ਚਾਹੀਦਾ, ਤੁਹਾਨੂੰ ਸ਼ਾਂਤੀ ਰੱਖਣੀ ਨਹੀਂ ਚਾਹੀਦੀ ਸੀ, ਤੁਹਾਨੂੰ ਬਦਲਾ ਤਾਂ ਪੂਰਾ ਲੈਂਦੇ ਤੁਸੀਂ ਘੱਟੋ ਘੱਟ। ਸਾਨੂੰ ਤੁਸੀਂ ਮਤਲਬ ਮੈਨੂੰ ਲੱਗਦਾ ਕਿ ਤੁਸੀਂ ਆਰਟਿਸਟ ਦੇ ਤੌਰ 'ਤੇ ਕਿਉਂਕਿ ਬੜਾ ਨਾਮ ਹੋ ਗਿਆ, ਇਸ ਕਰਕੇ ਤੁਸੀਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਮੈਨੂੰ ਦੱਸੋ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਪਾਕਿਸਤਾਨ ਇਲੈਕਸ਼ਨ ਹੋਏ ਸੀ, ਜਿੱਤੇ ਸੀ, ਤੇ ਕੀ ਉੱਥੇ ਦਾਵਤ 'ਤੇ ਨਹੀਂ ਸੀਗੇ? ਮੈਂ ਇੱਕ ਫੋਟੋ ਕੱਲ੍ਹ ਪਰਸੋਂ ਹੀ ਦੇਖ ਰਿਹਾ ਸੀ ਕਿ ਅਨੁਰਾਗ ਠਾਕੁਰ ਜੀ ਨੇ ਉਹ ਸ਼ਾਹਿਦ ਅਫਰੀਦੀ ਨਾਲ ਬੈਠੇ ਨੇ। ਕ੍ਰਿਕਟ ਮੈਚ ਸਾਡੇ ਦੇਸ਼ ਸਾਡੇ ਦੇਸ਼ 'ਚ ਨਹੀਂ ਹੁੰਦੇ, ਪਾਕਿਸਤਾਨ 'ਚ ਨਹੀਂ ਹੁੰਦੇ, ਲੇਕਿਨ ਅਦਰ ਕੰਟਰੀਆਂ 'ਚ ਪਾਕਿਸਤਾਨ ਟੀਮ ਨਾਲ ਕ੍ਰਿਕਟ ਮੈਚ ਹੋ ਰਹੇ ਨੇ। ਕਿਉਂ ਉਹਨਾਂ ਨਾਲ ਤਾਂ ਤੁਸੀਂ ਨਹੀਂ ਵਿਤਕਰਾ ਕਰ ਰਹੇ? ਕਿਉਂਕਿ ਤੁਹਾਨੂੰ ਪੈਸਾ ਆ ਰਿਹਾ, ਠੀਕ ਹੈ, ਉੱਥੇ ਵਿਤਕਰਾ ਨਹੀਂ ਹੋ ਰਿਹਾ, ਅਤੇ ਤੁਸੀਂ ਵਿਤਕਰਾ ਸਿਰਫ ਪੰਜਾਬੀਆਂ ਨਾਲ ਕਿਉਂ ਕਰ ਰਹੇ ਹੋ?
ਤਜਿੰਦਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਦੇਖੋ Security ਦੇਖਦੇ ਹੋ ਬਹੁਤ ਸਾਰੀ ਫਿਲਮਾਂ ਦੇ ਵਿੱਚ, ਯਾਨੀ ਉਹਨਾਂ ਦੇ ਵਿੱਚ ਯਾਨੀ ਜਿਹੜੇ ਸਟਾਰ ਨੇ ਉਹਨਾਂ ਨੂੰ Security ਪ੍ਰੋਵਾਈਡ ਕਰਦੇ ਹੋ, ਪਰ ਤੁਹਾਨੂੰ ਕੀ ਲੱਗਦਾ ਉਸ ਫਿਲਮ ਦੇ ਨਾਲ ਕਿੰਨੇ ਕੁ ਲੋਕ ਜੁੜੇ ਹੁੰਦੇ ਨੇ ਤੇ ਬਾਅਦ ਦੇ ਵਿੱਚ ਸਿਰਫ ਇੱਕ ਫਿਲਮ ਤੇ ਇੱਕ ਹੀ ਬੰਦੇ ਨੂੰ ਦੇਖਿਆ ਜਾਂਦਾ, ਪਰ ਤੁਸੀਂ ਦੇਖਿਆ ਹੀ ਹੋਣਾ ਕਿੰਨੇ ਕੁ ਲੋਕ ਉਹਨਾਂ ਦੇ ਨਾਲ ਫਿਲਮ ਦੇ ਨਾਲ ਜੁੜੇ ਹੁੰਦੇ?
ਸਰ ਬਿਲਕੁਲ, ਇੱਕ ਦੇਖੋ ਇੱਕ ਛੋਟੀ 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 ਜਿਹੀ ਫਿਲਮ ਵੀ ਹੋਏਗੀ ਨਾ ਕੋਈ, ਉਹਦੇ 'ਚ ਵੀ ਘੱਟੋ ਘੱਟ ਸੱਤਰ ਤੋਂ ਇੱਕ ਸੌ ਵੀਹ ਤੱਕ ਯੂਨਿਟ ਦੇ ਬੰਦੇ ਹੁੰਦੇ ਨੇ, ਜਿਹੜੇ ਲਾਈਟਿੰਗ ਵਾਲੇ, ਸਪੋਰਟ ਪਰਸਨ, ਠੀਕ ਹੈ ਜੀ, ਆਰਟ ਵਾਲੇ ਅਤੇ Security, ਕੈਮਰਾਮੈਨ। ਕੈਮਰਾਮੈਨ ਵੀ ਇੱਕ ਨਹੀਂ ਹੁੰਦਾ ਨਾ, ਉਹਦੇ ਨਾਲ ਵੀ ਟੀਮ ਹੁੰਦੀ ਹੈ ਪੂਰੀ। ਅਤੇ ਡਾਇਰੈਕਸ਼ਨ ਟੀਮ 'ਚ ਵੀ ਬਹੁਤ ਸਾਰੇ ਮੈਂਬਰ ਹੁੰਦੇ ਨੇ, ਇਕੱਲਾ ਇੱਕ ਡਾਇਰੈਕਟਰ ਨਹੀਂ ਹੁੰਦਾ। ਅਤੇ ਲੋਕ ਲੋਕਾਂ ਨੂੰ ਲੱਗਦਾ ਕਿ ਬਈ ਇੱਕ ਬੰਦਾ ਸਿਰਫ ਆਰਟਿਸਟ ਕਰਕੇ ਆਰਟਿਸਟ ਬਣਦਾ, ਉਹਨਾਂ ਪਿੱਛੇ ਵਾਲਿਆਂ ਕਰਕੇ ਆ ਜਿਹੜੇ ਉਹ ਲਾਈਟਿੰਗ ਅੱਛੀ ਦੇਣਗੇ, dialogue script script writer script ਅੱਛੀ ਲਿਖੂਗਾ ਅਤੇ ਡਾਇਰੈਕਟਰ ਵੱਲੋਂ ਬਹੁਤ ਵਧੀਆ ਡਾਇਰੈਕਟ ਕੀਤੀ ਜਾਊਗੀ। ਲੇਕਿਨ ਅਸੀਂ ਸਿਰਫ ਇੱਕ ਨੂੰ ਸਟਾਰ ਬਣਾ ਦਿੰਦੇ ਹਾਂ ਕਿਉਂਕਿ ਮੇਨ ਹੀਰੋ ਜਿਹੜਾ ਦਿਖਾਤਾ ਅਸੀਂ ਸਕਰੀਨ 'ਤੇ ਉਹ ਹੈ। ਲੇਕਿਨ ਸਰ ਸਾਡੇ ਜਿਹੜਾ ਬੈਕ ਫਿਲਮ ਦੇ ਬੈਕ ਪਰਦੇ ਦੇ ਬੈਕ ਸਾਈਡ ਹੁੰਦਾ, ਉਹ ਨਜ਼ਰ ਨਹੀਂ ਆਉਂਦਾ ਲੋਕਾਂ ਨੂੰ, ਕਿਉਂਕਿ ਲੋਕਾਂ ਸਿਰਫ ਪਰਦੇ 'ਤੇ ਤਾਂ ਡੈਫੀਨੇਟਲੀ ਉਹੀ ਦਿਖਾਇਆ ਜਾਂਦਾ ਨਾ। ਅਤੇ ਬਹੁਤ ਸਾਰਿਆਂ ਨੂੰ you know ਰੁਜ਼ਗਾਰ ਮਿਲਦਾ ਹੈ ਇੰਡਸਟਰੀ 'ਚ। ਮੈਂ ਤਾਂ ਕਿਉਂਕਿ ਇਸ ਕਰਕੇ ਕਿ ਮੈਂ ਬਹੁਤ ਸਾਰੀਆਂ ਫਿਲਮਾਂ ਕਰ ਚੁੱਕਿਆ ਔਰ ਮੈਂ ਦੇਖਿਆ, ਆਪਣਾ ਪਰਸਨਲ ਮੇਰਾ ਐਕਸਪੀਰੀਅੰਸ ਹੈ, ਮੈਂ ਸੁਣੀ ਹੋਈ ਗੱਲ ਨਹੀਂ ਕਹਿ ਰਿਹਾ, ਮੈਂ ਦੇਖਦਾ ਬਹੁਤ ਸਾਰੀਆਂ ਸੱਟਾਂ ਵੀ ਲੱਗਦੀਆਂ ਨੇ ਲਾਈਟਿੰਗ ਵਾਲੇ, ਮੈਂ ਦੇਖਿਆ ਕਿ ਕਰੰਟ ਵੀ ਲੱਗ ਜਾਂਦੇ ਨੇ, ਹੈ ਨਾ, ਆਰਟ ਵਾਲੇ ਦੇ ਕਿਤੇ ਸੱਟ ਵੀ ਲਾਇਆ ਕੋਈ ਉੱਪਰੋਂ ਇੰਨੀ ਉੱਪਰ ਪਰਦੇ ਬੰਨ੍ਹਣੇ ਹੁੰਦੇ ਨੇ ਲਾਈਟਿੰਗ ਵਾਲਿਆਂ ਨੇ, ਡਿੱਗ ਕੇ ਐਕਸੀਡੈਂਟ ਵੀ ਹੁੰਦੇ ਨੇ। ਬਹੁਤ ਸਾਰੇ ਲੋਕ ਰਿਸਕ ਲੈਂਦੇ ਨੇ ਆਪਣੀ ਲਾਈਫ ਦਾ ਉਹ ਵੀ, ਪਰ ਅਸੀਂ ਸਿਰਫ ਸਟਾਰ ਇੱਕ ਨੂੰ ਦੇਖਦੇ ਹਾਂ ਉਹ ਚਲੋ, ਪਰ ਲੋਕਾਂ ਨੂੰ ਜੋ ਚੀਜ਼ ਦਿਖਾਈ ਜਾਂਦੀ ਦੇਖੋ ਉਹਨਾਂ ਨੇ ਤਾਂ ਉਹੀ ਦੇਖਣੀ, ਉਹਨਾਂ ਦੀ ਵੀ ਗਲਤੀ ਨਹੀਂ ਹੈ। ਜੇ ਤੁਸੀਂ ਪਰਦੇ ਦੇ ਪਿੱਛੇ ਤਾਂ ਲੋਕਾਂ ਨੂੰ ਨਹੀਂ ਦਿਖਾ ਸਕਦੇ ਨਾ ਕਿ ਕੀ ਹੈਗਾ ਕੀ ਨਹੀਂ। ਅਤੇ ਬਟ ਫਿਰ ਵੀ ਮੈਂ ਕਹਿੰਦਾ ਕਿ ਬਹੁਤ ਸਾਰਾ ਰੁਜ਼ਗਾਰ ਮਿਲਦਾ ਇੰਡਸਟਰੀ 'ਚ।
ਗੱਲ ਸਹੀ ਹੈ, ਪਰ ਅਹਿਮ ਰੋਲ ਤੁਹਾਡਾ ਰਹਿੰਦਾ ਹੈ, ਕਿਉਂਕਿ Security ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਲੋਕਾਂ ਨੂੰ ਕੰਟਰੋਲ ਕਰਨਾ ਸਭ ਤੋਂ ਪਹਿਲਾਂ ਮੈਂ ਇਹ ਕਹਾਂਗਾ ਕਿ ਤੁਹਾਡਾ ਹੀ ਸਹਿਯੋਗ ਜ਼ਿਆਦਾ ਰਹਿੰਦਾ, ਕਿਉਂਕਿ ਉਹਦਾ ਹਿੱਸਾ ਫਿਲਮ ਦਾ ਤੁਸੀਂ ਵੀ ਹੁੰਦੇ ਹੋ, ਹੈ ਕਿ ਨਹੀਂ? ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨਾ ਕੁ ਕਦੇ ਕਿਹਦੀ Security ਦੇ ਵਿੱਚ ਜ਼ਿਆਦਾ ਪਰੇਸ਼ਾਨੀ ਆਈ ਹੋਵੇ? ਕਿਉਂਕਿ ਵੱਡੇ ਵੱਡੇ ਸਟਾਰ ਜਿੱਦਾਂ ਤੁਸੀਂ ਜਾਣਦੇ ਹੋ, ਸਾਰਿਆਂ ਨਾਲ ਕੰਮ ਕੀਤੇ, ਸਭ ਤੋਂ ਜ਼ਿਆਦਾ ਪਰੇਸ਼ਾਨੀ ਜਾਂ ਵਧੀਆ ਕਿਹਦੇ ਨਾਲ ਰਹੇ ਹੋ ਤੁਸੀਂ?
ਸਰ ਵਧੀਆ ਤਾਂ ਮੇਰਾ, ਮੈਂ ਤੁਹਾਨੂੰ ਦੱਸਾਂ, ਜਿਵੇਂ ਸਰਦਾਰੀ ਕਰਕੇ ਜਾਂ ਪੰਜਾਬੀ ਹੋਣ ਕਰਕੇ ਜਾਂ ਇਮਾਨਦਾਰ ਹੋਣ ਕਰਕੇ ਰਿਲੇਸ਼ਨ ਤਾਂ ਮੇਰਾ ਸਾਰੇ ਆਲਮੋਸਟ ਸਾਰੇ ਆਰਟ ਆਰਟਿਸਟਾਂ ਨਾਲ ਬਹੁਤ ਵਧੀਆ ਰਿਹਾ। ਪਰ ਸਾਨੂੰ ਸਭ ਤੋਂ ਵੱਧ ਪਰੇਸ਼ਾਨੀਆਂ ਜਿਹੜੀਆਂ ਆਈਆਂ ਉਹ ਤਿੰਨੋਂ ਖਾਨ ਜਿਹੜੇ ਹੈਗੇ ਨੇ ਸਾਡੇ ਬਾਲੀਵੁੱਡ ਦੇ ਸਟਾਰਸ, ਆਮੀਰ ਖਾਨ, ਸ਼ਾਹਰੁਖ ਖਾਨ ਅਤੇ ਸਲਮਾਨ ਖਾਨ। ਅਤੇ ਇਹਨਾਂ ਦੇ ਮੈਂ ਤਿੰਨ ਪ੍ਰੋਜੈਕਟ ਕੀਤੇ ਨੇ, ਸਲਮਾਨ ਸਰ ਦੇ ਦੋ ਕੀਤੇ ਨੇ ਅਤੇ ਅਮੀਰ ਦੇ, ਸ਼ਾਹਰੁਖ ਦੇ ਦੋ ਪ੍ਰੋਜੈਕਟ ਕੀਤੇ ਨੇ, ਇੱਕ ਹੈਰੀ ਮੈਟ ਸੇਜਲ ਐਂਡ ਦੰਗਲ। ਅਤੇ ਡੈਫੀਨੇਟਲੀ ਉਹਨਾਂ ਦੇ ਵੱਡੇ ਸਟਾਰ ਨੇ ਅਤੇ ਵੱਡੇ ਫੈਨ ਵੀ ਵੱਡੇ ਨੇ ਉਹਨਾਂ ਦੇ। ਅਤੇ ਉੱਥੇ ਬਹੁਤ ਮੁਸ਼ਕਿਲਾਂ ਕਈ ਵਾਰ ਆਈਆਂ ਨੇ ਬਈ ਪਬਲਿਕ ਤੋਂ ਕੱਢਣਾ ਔਖਾ, ਕਿਉਂਕਿ ਤੁਸੀਂ ਆਰਟਿਸਟ ਦੀ ਇੱਜ਼ਤ ਵੀ ਰੱਖਣੀ ਹੈ, ਤੁਸੀਂ ਮਿਸਬਿਹੇਵ ਨਹੀਂ ਕਰ ਸਕਦੇ ਪਬਲਿਕ ਨਾਲ, ਤੁਸੀਂ ਕਿਸੇ ਨੂੰ ਮਾਰ ਨਹੀਂ ਸਕਦੇ, ਤੁਸੀਂ ਹਿੱਟ ਨਹੀਂ ਕਰ ਸਕਦੇ, ਤੁਹਾਨੂੰ ਕੋਈ ਅਥਾਰਟੀ ਨਹੀਂ ਹੈਗੀ ਜਦੋਂ ਤੱਕ ਆਰਟਿਸਟ ਦੇ ਕੋਈ ਗਲਤ ਹੱਥ ਨਾ ਪਵੇ, ਰਾਈਟ। ਤੁਸੀਂ ਪਬਲਿਕ ਦੇ ਉਹਦਾ ਡਿਸਟੈਂਸ ਬਣਾ ਕੇ ਰੱਖਣਾ ਅਤੇ Security ਵਿੱਚ ਪਿਸਦੀ ਹੈ, ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਜੇ ਤੁਸੀਂ ਰੋਕਦੇ ਹੋ ਤਾਂ ਤੁਹਾਨੂੰ ਪਬਲਿਕ ਗਾਲਾਂ ਕੱਢਦੀ ਆ, ਨਹੀਂ ਰੋਕਦੇ ਤਾਂ ਤੁਹਾਨੂੰ ਆਰਟਿਸਟ ਕਹਿੰਦਾ ਵੀ Security ਕਾਹਦੀ ਫਿਰ, ਹੈ ਨਾ।
ਜੀ ਸਹੀ ਗੱਲ ਹੈ ਜੀ। ਜੇ ਤਿੰਨੇ ਖਾਨਾਂ ਦੀ ਗੱਲ ਕਰ ਲਈਏ, ਖਾਨ ਦੀ ਗੱਲ ਕਰ ਲਈਏ, ਤਿੰਨ ਖਾਨ ਦੇ ਵਿੱਚੋਂ ਤੁਸੀਂ ਸਭ ਤੋਂ ਨੰਬਰ ਵਨ ਯਾਨੀ ਕਿਹਨੂੰ ਕਹੋਗੇ ਕਿ ਤਿੰਨਾਂ ਦੇ ਵਿੱਚੋਂ ਸਾਨੂੰ ਉਹ, ਯਾਨੀ ਚਾਹੇ ਸਲਮਾਨ ਖਾਨ ਦੀ ਗੱਲ ਕਰ ਲਈਏ, ਆਮੀਰ ਖਾਨ ਦੀ ਗੱਲ ਕਰ ਲਈਏ, ਸ਼ਾਹਰੁਖ ਖਾਨ ਦੀ ਗੱਲ ਕਰੀਏ, ਉਹਨਾਂ ਦੇ ਵਿੱਚੋਂ ਇੱਕ ਨੂੰ ਕਿਹੜੇ ਨੂੰ ਚੂਜ਼ ਕਰੋਗੇ?
ਸਰ ਇੱਕ ਮੈਂ ਨਹੀਂ, ਮੈਨੂੰ ਲੱਗਦਾ ਮੈਂ ਸਾਰਿਆਂ ਨਾਲ ਵਧੀਆ ਰਿਹਾ ਮੇਰਾ ਰਿਲੇਸ਼ਨ। ਜੇ ਮੇਰਾ ਇੱਕ ਨਾਲ ਵੀ ਮਾੜਾ ਰਿਹਾ ਤਾਂ ਮੈਂ ਕਹਿ ਸਕਦਾ ਸੀ ਕਿ ਬਈ ਵਧੀਆ ਨਹੀਂ ਹੈ, ਕਿਉਂਕਿ ਸਾਰਿਆਂ ਨਾਲ ਹੀ ਬਹੁਤ ਵਧੀਆ ਪਿਆਰ ਰਿਹਾ ਮੇਰਾ ਤਿੰਨਾਂ ਨਾਲ ਹੀ, ਔਰ ਉਹਨਾਂ ਨੇ ਮੈਨੂੰ ਰਿਸਪੈਕਟ ਵੀ ਦਿੱਤੀ ਹੈ। ਅਤੇ ਮੈਂ ਮੈਂ ਇਹਨਾਂ 'ਚ ਫਰਕ ਹੀ ਨਹੀਂ ਕਰ ਸਕਦਾ ਵੀ ਕੌਣ ਵਧੀਆ ਕੌਣ, ਕਿਉਂਕਿ ਮੇਰੇ ਨਾਲ ਜੇ ਵਧੀਆ ਨੇ ਤਾਂ ਫਿਰ ਮੈਨੂੰ ਲੱਗਦਾ ਕਿ ਤਿੰਨੋਂ ਵਧੀਆ ਨੇ, ਹੈ ਨਾ। ਅਤੇ ਮੈਂ ਨਹੀਂ ਕਹਿ ਪਾਊਂਗਾ ਕਿ ਕੌਣ ਵਧੀਆ। ਬਸ ਇਹ ਹੈ ਕਿ ਮੈਂ ਥੋੜ੍ਹਾ ਜਿਹਾ ਸਲਮਾਨ ਸਰ ਬਾਰੇ ਸੁਣਿਆ ਕਿ ਦੇਖਿਆ ਵੀ ਹੈ ਕਿ ਉਹ ਬਹੁਤ ਸਾਰੇ you know helpful ਨੇ, ਬਹੁਤ ਤਕੜੇ, ਔਰ ਬਹੁਤ ਸਾਰੇ ਲੋਕਾਂ ਦੇ ਇਲਾਜ ਵੀ ਕਰ ਰਹੇ ਨੇ ਉਹ। ਲੋਕਾਂ ਤੱਕ ਖਬਰ ਪਹੁੰਚਦੀ ਨਹੀਂ, ਲੇਕਿਨ ਉੱਥੇ ਇਲਾਜ ਹੁੰਦੇ ਨੇ। ਉਹਨਾਂ ਨੇ ਆਪਣੇ ਪਰਸਨਲ ਡਾਕਟਰ ਵੀ ਰੱਖੇ ਹੋਏ ਨੇ, ਜੇ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਕੋਈ ਆਉਂਦਾ ਉਹਨਾਂ ਕੋਲ ਹੈਲਪ ਵਾਸਤੇ, ਉਹ ਡਾਕਟਰ ਦੀ ਸਲਾਹ ਦੇ ਹਿਸਾਬ ਨਾਲ ਫਿਰ ਉਹ you know ਉਹਨਾਂ ਦੀ ਹੈਲਪ ਕਰਦੇ ਨੇ, ਪੈਸੇ ਦੀ ਹੈਲਪ ਕਰਦੇ ਨੇ ਜਾਂ ਟਰੀਟਮੈਂਟ ਦੀ ਹੈਲਪ ਕਰਦੇ ਨੇ। ਅਤੇ ਅਦਰਵਾਈਜ਼ ਅਮੀਰ ਖਾਨ ਸਰ ਬਹੁਤ ਵਧੀਆ, ਪੰਜਾਬੀਆਂ ਦੀ ਬਹੁਤ ਰਿਸਪੈਕਟ ਕਰਦੇ ਨੇ। ਸ਼ਾਹਰੁਖ ਖਾਨ ਸਰ ਹੋਰ ਵਧੀਆ ਹੈ, ਅਤੇ ਆਲਮੋਸਟ ਸਾਰੇ ਖਾਨ ਬਹੁਤ ਅੱਛੇ ਨੇ।
ਜੀ, ਗੱਲ ਸਹੀ ਹੈ। ਅੱਛਾ, ਮੈਂ ਤੁਹਾਡੇ ਤੋਂ ਦੋ ਮਿੰਟ ਹੋਰ ਲਵਾਂਗਾ। ਜਿਸ ਤਰ੍ਹਾਂ ਦੇਖਦੇ ਹਾਂ ਕਿ ਹੁਣ Security, ਯਾਨੀ ਉਹੀ ਗੱਲ ਫੇਰ ਆ ਗਈ, ਜ਼ਿੰਮੇਵਾਰੀ ਬਹੁਤ ਵੱਡੀ ਹੈ, ਪਰ ਉਸ ਦੇ ਵਿੱਚ ਜਿਸ ਟਾਈਮ ਕਈ ਵਾਰੀ ਲੋਕ ਲਾਲਚ ਦਿੰਦੇ ਨੇ ਕਿ ਉਸ ਸਟਾਰ ਦੇ ਨਾਲ ਮਿਲਾਉਣ ਵਾਸਤੇ, ਕਿ ਫੋਟੋ ਖਿਚਾਉਣ ਵਾਸਤੇ ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ, ਸਾਨੂੰ ਮਿਲਾ ਦਿਓ, ਕਿਉਂਕਿ ਤੁਸੀਂ ਤਾਂ ਜਾਂਦੇ ਰਹਿੰਦੇ ਹੋ, ਮਿਲਦੇ ਰਹਿੰਦੇ ਹੋ। ਇੱਕ ਕਾਫੀ ਜ਼ਿਆਦਾ ਯਾਨੀ ਉਹ ਹੁੰਦਾ ਕਿ ਹਾਂ ਯਾਰ, ਵਿਸ਼ਵਾਸ ਦੀ ਗੱਲ ਹੁੰਦੀ ਹੈ। ਕਦੇ ਇੱਦਾਂ ਦੇ ਲੋਕ ਮਿਲੇ ਨੇ ਤੁਹਾਨੂੰ ਕਿ ਯਾਰ ਤੇਜੀ ਭਾਜੀ, ਸਾਨੂੰ ਮਿਲਾ ਦਿਓ, ਅਸੀਂ ਇੰਨੇ ਪੈਸੇ ਦੇਣੇ ਨੂੰ ਤਿਆਰ ਹਾਂ?
ਸਰ ਇੱਕ ਵਾਰ ਨਹੀਂ ਜੀ, ਬਹੁਤ ਵਾਰ ਮਿਲੇ। ਬਹੁਤ ਵਾਰ ਲੋਕ ਆਫਰ ਕਰਦੇ ਨੇ ਕਿ ਬਈ, ਐਕਚੁਅਲੀ ਕਈ ਵਾਰ ਤਾਂ ਇੱਦਾਂ ਹੁੰਦਾ ਕਿ ਮੇਰੇ ਤੱਕ ਵੀ ਪਹੁੰਚ ਨਹੀਂ ਹੋ ਪਾਉਂਦੀ ਲੋਕਾਂ ਦੀ, ਅਤੇ ਮੇਰੀ ਟੀਮ ਦੇ ਜਿਹੜੇ ਮੈਂਬਰ ਹੁੰਦੇ ਨੇ, ਮੇਰੀ Security ਟੀਮ ਹੁੰਦੀ ਹੈ, ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਨਾਲ ਗੱਲ ਕਰਦੇ ਨੇ ਕਿ ਯਾਰ ਸਾਡੇ ਇੱਦਾਂ ਦਾ ਪੈਸਾ ਅਸੀਂ ਦਿੰਦੇ ਹਾਂ, ਸਾਡੀ ਫੋਟੋ ਕਰਾ ਦਿਓ। ਕਿਉਂਕਿ ਲੋਕਾਂ ਨੂੰ ਹਊਆ ਵੀ ਹੈ ਨਾ ਕਿ ਅੱਜ ਕੱਲ੍ਹ ਦਿਖਾਵਾ ਜ਼ਿਆਦਾ ਹੈ। ਫੋਟੋ ਕਰਾਉਣ ਦਾ ਕੋਈ ਫੈਨ ਫਲੋਇੰਗ ਤਾਂ ਹੈਗੀ ਹੈਗੀ ਹੈ, ਪਰ ਉਹਦੇ ਨਾਲੋਂ ਵੱਡਾ ਵੀ ਨਾ ਦਿਖਾਵਾ ਹੋ ਗਿਆ ਕਿ ਅਸੀਂ ਫਲਾਣੇ ਆਰਟਿਸਟ ਨੂੰ ਮਿਲੇ ਹਾਂ, ਉਹ ਭਾਵੇਂ ਪੈਸੇ ਖਰਚ ਕੇ ਮਿਲਣ। ਅਤੇ ਮੈਨੂੰ ਬਹੁਤ ਵਾਰ ਆਫਰ ਕੀਤਾ, ਪਰ ਸਰ ਮੈਂ ਕਹਿੰਦਾ ਵੀ Security ਜੇ ਸਿਕਿਉ ਫਿਰ ਤਾਂ Security ਵਿਕ ਗਈ ਨਾ ਸਰ, ਫਿਰ Security Security ਥੋੜ੍ਹੀ ਰਹਿ ਗਈ। ਫਿਰ ਤਾਂ ਕੋਈ ਵੀ ਬੰਦਾ, ਅੱਜ ਕੱਲ੍ਹ ਜਿਵੇਂ ਥ੍ਰੈਟ ਚੱਲ ਰਹੇ ਨੇ, ਪੁੱਠੇ ਕੰਮ ਚੱਲ ਰਹੇ ਨੇ ਬਹੁਤ ਸਾਰੇ, ਹੈ ਨਾ, ਫਿਰ ਤਾਂ ਕੋਈ ਵੀ ਬੰਦਾ ਤੁਹਾਨੂੰ ਪੈਸੇ ਦੇ ਕੇ ਆਰਟਿਸਟ ਤੱਕ ਪਹੁੰਚ ਕਰ ਲੇਗਾ, ਹੈ ਨਾ।
ਗੱਲ ਸਹੀ ਹੈ ਕਿ ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਅੱਜ ਤੁਸੀਂ ਜੋ ਵੀ ਚੱਲ ਰਿਹਾ ਉਸ 'ਤੇ ਗੱਲ ਕੀਤੀ ਹੈ, ਥ੍ਰੈਟ ਵਾਲੀ ਗੱਲ ਕੀਤੀ ਕਿ ਅੱਜ ਮਾਹੌਲ ਇਸ ਤਰ੍ਹਾਂ ਦਾ ਬਣਿਆ ਹੈ, ਗੈਂਗਵਾਰ ਜੋ ਹੋ ਰਿਹਾ, ਜਿੱਦਾਂ ਸਲਮਾਨ ਖਾਨ ਨੂੰ ਵੀ ਧਮਕੀ ਹੈ, ਕਿਉਂਕਿ ਲਾਰੈਂਸ ਬਿਸ਼ਨੋਈ ਵੱਲੋਂ ਉਹਨਾਂ ਨੂੰ ਵੀ ਧਮਕੀ ਹੈ, ਤੇ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਹੋਇਆ, ਯਾਨੀ ਗੈਂਗਵਾਰ ਯਾਨੀ ਵਧੇ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਕਿ ਯਾਨੀ Security ਦੀ ਜੇ ਗੱਲ ਕਰ ਲਈਏ, ਕਦੇ ਆਪ ਨੂੰ ਕਦੇ ਇੱਦਾਂ ਹੁੰਦਾ ਯਾਰ ਕਿ ਜਿਸ ਤਰ੍ਹਾਂ ਧਮਕੀਆਂ ਰਹਿੰਦੀਆਂ, ਕਦ ਕੀ ਹੋ ਜੇ, ਪੂਰਾ ਚੁਕੰਨਾ ਰਹਿਣਾ ਪੈਂਦਾ ਕਿ ਬਾਜ ਵਾਲੀ ਅੱਖ ਰੱਖਣੀ ਪੈਂਦੀ ਹੈ? ਕਿਸ ਤਰ੍ਹਾਂ ਦਾ ਰਿਹਾ ਕਿ ਉਸ Security ਦੇ ਵਿੱਚ ਕੋਈ, ਯਾਨੀ ਚਾਹੇ ਆਪਾਂ ਸਲਮਾਨ ਖਾਨ ਜੀ ਦੀ ਇਹ ਗੱਲ ਕਰ ਲਈਏ ਕਿ ਉੱਥੇ ਤੁਹਾਨੂੰ ਕਿੰਨੀ ਕੁ ਸਖਤਾਈ ਰੱਖਣੀ ਪੈਂਦੀ ਹੈ?
ਸਰ ਸਖਤਾਈ ਤਾਂ ਇੱਦਾਂ ਨਾ ਕਿ ਹਰ ਹਰ ਤੀਜੇ ਪਰਸਨ ਨੂੰ ਸਾਨੂੰ ਨਾ ਸ਼ੱਕ ਦੀ ਨਿਗਾਹ ਨਾਲ ਦੇਖਣਾ ਪੈਂਦਾ। ਫਿਰ ਉਹਦੀ ਜੇਕਰ ਤੁਸੀਂ ਤਲਾਸ਼ੀ ਨਹੀਂ ਲੈ ਸਕਦੇ ਤਾਂ ਉਹਦੀ ਜੇਬਾਂ ਵੱਲ ਜਾਂ ਬੈਕ ਵੱਲ ਕਿਤੇ, ਮਤਲਬ ਕਿ you know ਉਹਦੇ ਜੇਬ 'ਚ ਕੁਛ ਹਥਿਆਰ ਨਾ ਹੋਵੇ, ਮਤਲਬ ਥੋੜ੍ਹਾ ਕੋਸ਼ਿਸ਼ ਕਰਦੇ ਹਾਂ ਦੇਖਣ ਦੀ। ਔਰ ਕਈ ਵਾਰ ਲੋਕਾਂ ਨੂੰ ਬੁਰਾ ਵੀ ਲੱਗਦਾ ਕਿ ਸਾਡੀ ਚੈਕਿੰਗ ਕਰ ਰਹੇ ਹੋ ਨਾ, ਜੋ ਖਾਸ ਬੰਦਾ ਵੀ ਉਹਦੀ ਵੀ ਚੈਕਿੰਗ ਹੋ ਜਾਂਦੀ ਹੈ ਕਈ ਵਾਰ। ਅਤੇ ਪਰ ਸਾਡੇ 'ਤੇ ਜ਼ਿੰਮੇਵਾਰੀ, ਫਿਰ ਉਹਨੂੰ ਅਗਲੇ ਨੂੰ ਸੌਰੀ ਵੀ ਬੋਲੀਦਾ ਕਿ ਸੌਰੀ ਸਰ, ਕਿ ਸਾਡੀ ਡਿਊਟੀ ਆ ਅਤੇ ਅਸੀਂ ਚੈੱਕ ਕਰਨਾ ਚਾਹੁੰਦੇ ਹਾਂ, ਠੀਕ ਹੈ। ਅਤੇ ਕਿਸ ਹਰ ਕਿਸੇ ਨੂੰ ਡਾਊਟ ਦੀ ਨਿਗਾਹ ਨਾਲ ਦੇਖਿਆ ਜਾਂਦਾ ਵਾ। ਅਤੇ ਮੈਨੂੰ ਲੱਗਦਾ ਕਿ ਬਈ Security ਹੋਣਾ ਵੀ ਇੱਦਾਂ ਦਾ ਹੀ ਚਾਹੀਦਾ, ਕਿਉਂਕਿ Security ਦੇ ਉੱਤੇ ਦੇਖੋ ਸਭ ਤੋਂ ਪਹਿਲਾਂ Security ਆਉਂਦੀ ਹੈ, ਸਭ ਤੋਂ ਬਾਅਦ Security ਜਾਂਦੀ ਹੈ। ਜਦੋਂ ਕਿਸੇ ਨੇ ਬਾਹਰੋਂ ਆਉਣਾ, ਪਹਿਲਾਂ Security ਨਾਲ ਗੱਲ ਹੋਣੀ ਹੈ, ਹੈ ਨਾ, ਤਾਂ ਉਹਨੇ ਆਰਟਿਸਟ ਤੱਕ ਪਹੁੰਚਣਾ, ਭਾਵੇਂ ਉਹਨਾਂ ਦਾ ਜਾਣਕਾਰ ਵੀ ਹੋਵੇ। ਜਦੋਂ ਅਸੀਂ ਸਰਕਲ ਬਣਾ ਲਿਆ, ਲੌਕਅਪ ਕਰਤਾ ਪੂਰਾ, ਤੇ ਡੈਫੀਨਿਟਲੀ ਉਹਨੇ ਕਾਲ 'ਤੇ ਗੱਲ ਕਰਕੇ ਸਾਨੂੰ ਮੈਸੇਜ ਆਊਗਾ ਨਾ ਕਿ ਵੀ ਫਲਾਣਾ ਬੰਦਾ ਆ ਰਿਹਾ ਤੇ ਉਹਨੂੰ ਅੰਦਰ ਭੇਜੋ। ਜਦੋਂ ਤੱਕ ਸਾਨੂੰ ਅੰਦਰੋਂ ਮੈਸੇਜ ਨਹੀਂ ਆਉਂਦਾ, ਅਸੀਂ ਨਹੀਂ ਛੱਡ ਸਕਦੇ ਅੰਦਰ, ਰਾਈਟ? ਤੇ ਜ਼ਿੰਮੇਵਾਰੀ ਤਾਂ ਬਹੁਤ ਵੱਡੀ ਸਿਕਿਉਰਿਟੀ ਦੀ ਹੈ, ਤੇ ਪਰ ਲੋਕਾਂ ਕੁਝ ਲੋਕ ਹੈਗੇ ਨੇ ਜਿਹੜੇ ਸਿਕਿਉਰਿਟੀ ਜ਼ਿੰਮੇਵਾਰੀ ਨਹੀਂ ਸਮਝਦੇ। ਜੇਕਰ ਸਿਕਿਉਰਿਟੀ ਵਾਲਾ ਰੋਕ ਰਿਹਾ ਤਾਂ ਲੱਗੇਗਾ ਨਹੀਂ ਯਾਰ ਇਹ ਰੋਅਬ ਮਾਰ ਰਿਹਾ, you know ਕਿ ਬਈ ਆਰਟਿਸਟ ਤਾਂ ਕਹਿੰਦਾ ਬੁਲਾ ਰਿਹਾ, ਕੁਛ ਨਹੀਂ ਕਹਿੰਦਾ, ਫੋਟੋ ਕਰਾਉਂਦਾ ਹੈ, ਪਰ ਇਹ ਨਹੀਂ ਭੇਜਦੇ। ਸਰ, ਆਰਟਿਸਟ ਆਪਣੇ ਹਿਸਾਬ ਨਾਲ, ਪਬਲਿਕ ਦੇ ਹਿਸਾਬ ਨਾਲ ਚੰਗਾ ਰਹਿਣਾ ਚਾਹੁੰਦਾ ਔਰ ਉਹ ਵੀ ਚਾਹੁੰਦਾ, ਇਹੋ ਜਿਹੀ ਗੱਲ ਨਹੀਂ। ਆਰਟਿਸਟ ਚਾਹੁੰਦੇ ਨੇ ਕਿ ਯਾਰ ਸਾਡੇ ਫੋਟੋ ਕਰਾਉਂਦੇ ਨੇ ਲੋਕੀ, ਚਲੋ ਫੈਨ ਨੇ, ਬਟ ਹੁਣ ਸਾਰਿਆਂ ਨੂੰ ਫੋਟੋ ਦੇਣਾ ਪੋਸੀਬਲ ਨਹੀਂ ਹੁੰਦਾ। ਤੇ ਉਹ ਕਿਸੇ ਕਿਸੇ ਨੂੰ ਦੇਖ ਲੈਣ, ਜਿਵੇਂ ਕੋਈ ਦੇਖ ਲੈਣਗੇ ਬਜ਼ੁਰਗ ਹੈ, ਉਹਨੂੰ ਬੁਲਾ ਲੈਣਗੇ, ਹੈ ਨਾ? ਜਿਵੇਂ ਕੋਈ ਛੋਟਾ ਬੱਚਾ ਦੇਖ ਲੈਣਗੇ, ਉਹਨੂੰ ਕਹਿ ਦੇਣਗੇ ਚੱਲ ਇਹਨੂੰ ਭੇਜ ਦਿਓ। ਹੁਣ ਮੈਂ ਸਾਰਿਆਂ ਨੂੰ, ਸਿਕਿਉਰਿਟੀ ਸਾਰਿਆਂ ਨੂੰ ਨਹੀਂ ਛੱਡ ਸਕਦੀ ਨਾ। ਸਾਰਿਆਂ ਨੂੰ ਛੱਡ ਕੇ ਤਾਂ ਕੱਪੜੇ ਪਾੜਨ ਵਾਲੇ ਹੋ ਜਾਣਗੇ ਆਰਟਿਸਟ ਦੇ। ਔਰ ਬਹੁਤ ਸਾਰੇ ਇਦਾਂ ਹੋਇਆ ਵੀ ਹੈ, ਕਈ ਵਾਰ ਆਰਟਿਸਟ ਪਬਲਿਕ 'ਚ ਉਤਰ ਗਿਆ ਕਿ ਚਲੋ ਯਾਰ ਲੋਕ ਖੜੇ ਆ, ਹਮਾਰੇ ਲਈ ਖੜੇ, ਤਾਂ ਫੋਟੋ ਦੇਤੇ ਹੈ। ਤੇ ਲੋਕ ਇਦਾਂ ਹੀ ਕਰਦੇ ਨੇ, ਫਿਰ ਉਹ ਇੱਕ ਫੋਟੋ ਨਾਲ ਨਹੀਂ ਰੱਜਦੇ, ਇੱਕ ਉਹਨੇ ਸਾਹਮਣੇ ਤੋਂ ਲੈ ਲਈ, ਇੱਕ ਸੈਲਫੀ ਲੈਣ ਲੱਗ ਗਏ, ਫਿਰ ਦੂਜੀ, ਤੀਜੀ, ਚੌਥੀ ਇਦਾਂ ਕਰਨਗੇ, ਮਤਲਬ ਦੂਜਿਆਂ ਤੋਂ ਲੈਣੀ ਨਹੀਂ ਦੇਣਗੇ। ਉਹ ਵੀ ਮੈਂ ਨੇੜੇ ਆ ਜੀ, ਮੇਰੀ ਫੋਟੋਆਂ ਜ਼ਿਆਦਾ ਹੋਣ। ਤੇ ਉਹ ਇਦਾਂ ਵੀ ਪਬਲਿਕ ਕਈ ਵਾਰ ਕਰ ਜਾਂਦੀ ਹੈ, ਸਮੂਥਲੀ ਫੋਟੋ ਵੀ ਨਹੀਂ ਲੈਂਦੇ, ਕਈ ਲੋਕ ਇਦਾਂ ਦੇ ਵੀ ਨੇ। ਤੇ ਉਹ ਇੱਕ ਵੱਡੀ ਜ਼ਿੰਮੇਵਾਰੀ ਸਰ, ਤੁਹਾਨੂੰ ਰੋਕਣਾ ਪਊਗਾ ਕਿਉਂਕਿ ਤੁਸੀਂ ਸਿਕਿਉਰਿਟੀ ਹੋ। ਜਦੋਂ ਤੱਕ ਆਰਟਿਸਟ ਆਪ ਨਹੀਂ ਕਹਿੰਦਾ, ਉਦੋਂ ਤੱਕ ਤੁਸੀਂ ਨਹੀਂ ਆਰਟਿਸਟ ਕੋਲ ਭੇਜ ਸਕਦੇ ਕਿਸੇ ਪਬਲਿਕ ਨੂੰ ਜਾਂ ਕਿਸੇ ਫੈਨ ਨੂੰ, ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਰ।
ਆਪਾਂ ਲਾਸਟ ਸਵਾਲ ਲੇਵਾਂਗੇ, ਕਿਸ ਤਰ੍ਹਾਂ ਦੇਖਦੇ ਹੋ ਕਿ ਕਈ ਵਾਰੀ ਇੱਦਾਂ ਦਾ ਕਿੱਸਾ ਬਣ ਜਾਂਦਾ ਹੈ, ਯਾਦ ਬਣ ਜਾਂਦੀ ਹੈ? ਕਈ ਵਾਰੀ ਆਪਾਂ ਚੰਗੀਆਂ ਗੱਲਾਂ ਤਾਂ ਬਹੁਤ ਕੀਤੀਆਂ, ਕੋਈ ਇੱਦਾਂ ਦੀ ਗੱਲ ਜਿਹੜੀ ਅੱਜ ਵੀ ਉੱਥੇ ਹੋਇਆ ਹੋਵੇ ਕਿ ਉੱਥੇ ਹੀ ਘਟਨਾ ਹੋਈ ਸੀ? ਕਿਉਂਕਿ ਕਈ ਵਾਰੀ ਇੱਦਾਂ ਹੋ ਜਾਂਦਾ, ਹੱਥੋਂ ਪਾਈਆਂ ਵੀ ਹੋ ਜਾਂਦੀਆਂ ਨੇ, ਕਾਫੀ ਜ਼ਿਆਦਾ ਖਿੱਚਾਤਾਣੀ ਹੋ ਜਾਂਦੇ ਨੇ ਕਿ ਆਪ ਨੂੰ ਵੀ ਸਹਿਣਾ ਪੈਂਦਾ ਤੇ ਦੂਜਿਆਂ ਨੂੰ ਵੀ। ਕੋਈ ਇੱਦਾਂ ਦਾ ਕਿੱਸਾ ਸਾਂਝਾ ਕਰੋਗੇ, ਕੋਈ ਘਟਨਾ ਵਾਪਰੀ ਹੈ ਕੋਈ?
ਸਰ, ਹੱਥਾਪਾਈ ਤਾਂ ਨਹੀਂ ਹੋਈ, ਪਰ ਸਾਨੂੰ ਧੱਕੇ ਮਾਰਨੇ ਜ਼ਰੂਰ ਪਏ ਕੁਝ ਪਬਲਿਕਸ ਨੂੰ। ਐਕਚੁਅਲੀ ਅਸੀਂ ਸਲਾ- ਅ, ਅਮੀਰ ਖਾਨ ਸਰ ਨਾਲ ਸ਼ੂਟ ਕਰ ਰਹੇ ਸੀ ਜਨਤਾ ਨਗਰ ਲੁਧਿਆਣਾ, ਤੇ ਉਹ ਪੂਰਾ ਮਤਲਬ ਇੰਡਸਟਰੀ ਏਰੀਆ, ਲੇਕਿਨ ਉੱਥੇ ਬਹੁਤ ਲੋਕ ਰਹਿੰਦੇ ਨੇ ਕਿਉਂਕਿ ਅ, ਮਜ਼ਦੂਰ ਫੈਮਿਲੀ ਉੱਥੇ ਜ਼ਿਆਦਾ ਰਹਿੰਦੇ ਨੇ। ਤੇ ਸਰ ਉੱਥੇ ਸ਼ੂਟ ਕਰਕੇ ਸਰ ਨੂੰ ਬਾਹਰ ਕੱਢਣਾ ਸੀ। ਉਦੋਂ ਸਾਨੂੰ ਮਤਲਬ ਇਹ ਲਾ ਲਓ ਸੌ ਮੀਟਰ ਤੱਕ ਹੀ ਸਿਰਫ ਸਾਨੂੰ ਗੱਡੀ 'ਚ ਬਿਠਾ ਕੇ ਹੀ ਕੱਢਣਾ ਸੀ। ਸੌ ਮੀਟਰ ਤੱਕ ਸਾਨੂੰ ਪੌਣਾ ਘੰਟਾ ਲੱਗਿਆ ਸਰ ਕੱਢਣ ਵਾਸਤੇ, ਲੋਕਾਂ ਨੂੰ ਧੱਕੇ ਮਾਰ ਕੇ, you know push ਕਰ ਕਰਕੇ ਥੋੜ੍ਹੀ ਥੋੜ੍ਹੀ ਜਗ੍ਹਾ ਬਣਾ ਕੇ ਗੱਡੀ 'ਚ। ਧੱਕੇ ਮਾਰਨ ਦਾ ਮਤਲਬ ਥੱਪੜ ਕਿਸੇ ਦੇ ਨਹੀਂ ਮਾਰਿਆ, ਕਿਸੇ ਦੇ ਕੋਈ ਹੱਥ ਨਹੀਂ ਚੱਕਿਆ, ਕੁਛ ਨਹੀਂ, ਬਟ ਪੁਸ਼ ਕਰਕੇ ਅਸੀਂ ਸਪੇਸ ਬਣਾਉਂਦੇ ਰਹੇ, ਠੀਕ ਹੈ। ਤੇ ਉਹ ਬਹੁਤ ਵੱਡਾ ਟਫ ਮਤਲਬ ਸਾਡੇ ਲਈ ਟਾਸਕ ਸੀਗਾ ਇੱਕ ਤਰ੍ਹਾਂ ਨਾਲ ਸਾਹਿਬ ਨੂੰ ਕੱਢਣਾ। And sir was very impressed ਕਿ ਤੇਜੀ ਸਿਕਿਉਰਿਟੀ ਬਹੁਤ ਵਧੀਆ ਕੰਮ ਕਰ ਰਹੀ ਹੈ। ਔਰ ਇਸੇ ਤਰ੍ਹਾਂ ਇੱਕ ਵਾਰ ਅਸੀਂ ਅ, ਸਲਮਾਨ ਸਰ ਨਾਲ ਇੱਕ ਭੱਠੇ 'ਤੇ ਸ਼ੂਟ ਕਰ ਰਹੇ ਸੀਗੇ ਤੇ ਉੱਥੇ ਪਬਲਿਕ ਰੋਕਣੀ ਸੀਗੀ ਡੈਫੀਨੇਟਲੀ, ਕਿਉਂਕਿ ਅੱਗੇ ਸ਼ੂਟ ਚੱਲ ਰਿਹਾ ਔਰ ਭੱਠੇ ਦਾ ਮਾਲਿਕ ਦੇ ਨਾਲ ਕੋਈ ਬੰਦਾ ਖੜਾ ਹੋਊਗਾ, ਮਾਲਿਕ ਖੜਾ ਹੋਊਗਾ, ਉਹਨੂੰ ਰੋਕਤਾ। ਤੇ ਹੁਣ ਸਿਕਿਉਰਿਟੀ ਨੂੰ ਨਹੀਂ ਪਤਾ ਨਾ ਕਿ ਇਹ ਮਾਲਕ ਹੈ, ਹਰ ਇੱਕ ਬੰਦੇ ਨੂੰ ਨਹੀਂ ਪਤਾ, ਮੇਨ ਹੈੱਡ ਨੂੰ ਪਤਾ, ਐਚ ਓ ਡੀਜ਼ ਨੂੰ ਪਤਾ ਕਿ ਇਹ ਮਾਲਕ ਹੈ, ਇਹਨਾਂ ਦੇ ਇੱਥੇ ਸ਼ੂਟ ਕਰ ਰਹੇ ਸੀ। ਤੇ ਉਹਨੂੰ ਸਿਕਿਉਰਿਟੀ ਨੂੰ ਰੋਕਦਾ, ਉਹ ਉਹ ਉਹਨਾਂ ਤੇ you know ਭੱਠੇ ਦੇ ਜਿਹੜੇ ਮਾਲਕ ਸੀਗੇ ਉਹਨਾਂ ਤੇ ਔਖੇ ਹੋਏ ਕਿ ਤੂੰ ਮੇਰੀ ਪਬਲਿਕ, ਪੰਜ ਸੌ ਰੁਪਏ ਦਿਹਾੜੀ ਵਾਲਾ ਬੰਦਾ ਮੇਰੀ ਪਬਲਿਕ ਨੂੰ ਮਤਲਬ ਮੈਨੂੰ ਰੋਕ ਰਿਹਾ ਮੇਰੀ ਪ੍ਰਾਪਰਟੀ ਤੇ, you know. ਉੱਥੇ ਵੀ ਦਿਮਾਗ ਬਹੁਤ ਖਰਾਬ ਹੋਇਆ ਕਿ ਯਾਰ how you can disrespect ਨਾ, ਤੁਹਾਨੂੰ ਕੀ ਪਤਾ ਉਹ ਪੰਜ ਸੌ ਲੈ ਰਿਹਾ ਕਿ ਪੰਜ ਹਜ਼ਾਰ ਲੈ ਰਿਹਾ। ਦੂਜੀ ਗੱਲ ਇਹ ਆ, ਫਿਰ ਉਹਨੇ ਮੈਨੂੰ ਬੁਲਾਇਆ ਕਿ ਭਾਜੀ ਮੈਂ ਕੰਟਰੋਲ ਕਰ ਰਿਹਾ, ਤੁਸੀਂ ਆ ਕੇ ਇਹਨੂੰ ਸਮਝਾਓ ਥੋੜ੍ਹਾ ਜਿਹਾ। ਮੈਂ ਗਿਆ, ਉਹਨਾਂ ਨਾਲ ਗੱਲ ਕੀਤੀ, ਫਿਰ ਮੈਨੂੰ ਮੇਰਾ ਵੀ ਦਿਮਾਗ ਥੋੜ੍ਹਾ ਖਰਾਬ ਆ ਕਿ ਤੁਸੀਂ ਇੱਦਾਂ ਡਿਸਰਿਸਪੈਕਟ ਦੀ ਗੱਲ ਕਰ ਨਹੀਂ ਸਕਦੇ ਨਾ, ਸਿਕਿਉਰਿਟੀ ਆ ਉਹ। ਤੇ ਫਿਰ ਮੈਂ ਉਹਨਾਂ ਨੂੰ ਬਲਕਿ ਇਹ ਰਿਪਲਾਈ ਕੀਤਾ ਕਿ ਸਰ, ਉਹ ਭਾਵੇਂ ਪੰਜ ਸੌ ਰੁਪਇਆ ਲੈ ਰਿਹਾ ਤੇ ਭਾਵੇਂ ਲੈ ਰਿਹਾ ਪੰਜ ਹਜ਼ਾਰ, ਲੇਕਿਨ ਅੱਜ ਉਹ ਇੰਨੀ ਹਿੰਮਤ ਰੱਖ ਰਿਹਾ ਕਿ ਤੁਹਾਡੀ ਪ੍ਰਾਪਰਟੀ ਤੇ ਆ ਕੇ ਤੁਹਾਨੂੰ ਰੋਕ ਕੇ ਖੜਾ।
ਬਹੁਤ ਵੱਡੀ ਗੱਲ।
ਠੀਕ ਹੈ। ਫਿਰ ਉਹ ਬੰਦੇ ਨੂੰ ਲੱਗਿਆ ਕਿ ਯਾਰ, ਇਹ ਗਲਤ ਹਿਸਾਬ ਤਾਂ ਬੋਲ ਗਿਆ ਕਿ ਮਤਲਬ you know ਤੇ ਪਰ ਚਲੋ, ਸਮੂਥਲੀ ਸਾਰਾ ਕੁਝ ਹੋ ਗਿਆ ਫਿਰ ਵੀ। ਤੇ ਕਿਉਂਕਿ ਸਾਡਾ ਸਾਡਾ ਸਭ ਤੋਂ ਪਹਿਲਾ ਫਰਜ਼ ਇਹੀ ਹੁੰਦਾ ਕਿ ਸਾਡੀ ਸ਼ੂਟਿੰਗ ਹੈ ਨਾ ਜਿਹੜੀ, ਉਹ ਸਮੂਥਲੀ ਜਾਵੇ। ਦੇਖੋ, ਤੁਹਾਨੂੰ ਸ਼ਾਬਾਸ਼ੀ ਤਾਂ ਹੀ ਮਿਲਦੀ ਆ, ਭਾਵੇਂ ਤੁਸੀਂ ਹੱਥ ਜੋੜ ਕੇ ਕਰੋ, ਭਾਵੇਂ ਹੱਥ ਤੋੜ ਕੇ ਕਰੋ, ਬਟ ਸ਼ੂਟਿੰਗ ਤੇ ਕੋਈ ਇੰਪੈਕਟ ਨਹੀਂ ਪੈਣਾ ਚਾਹੀਦਾ ਤੁਹਾਡੀ ਹਰਕਤ ਦਾ, ਤੇ ਉਹਦੇ ਤੇ ਸ਼ਾਬਾਸ਼ੀ ਮਿਲਦੀ ਹੈ। ਔਰ ਸਾਡੀ ਸ਼ੂਟਿੰਗ ਤਾਂ ਹਮੇਸ਼ਾ ਇਦਾਂ ਹੀ ਰਿਹਾ ਕਿ ਪਰਮਾਤਮਾ ਦੇ ਦਇਆ ਨਾਲ ਅੱਜ ਤੱਕ ਕਦੇ ਕੋਈ ਝਗੜਾ ਨਹੀਂ ਹੋਇਆ। Security ਬਹੁਤ ਸਮੂਥਲੀ ਕੰਮ ਕਰਦੀ ਹੈ। ਡੈਫੀਨਿਟਲੀ ਜ਼ਿਆਦਾਤਰ ਮੈਂ you know ਬਿਨਾਂ ਨਸ਼ੇ ਵਾਲੇ ਮੁੰਡੇ ਰੱਖ, ਕਿਉਂਕਿ Security ਡੈਫੀਨਿਟਲੀ ਜੇ ਨਸ਼ਾ ਵਾਲੇ ਮੁੰਡੇ ਹੋਣਗੇ ਤਾਂ ਕੋਈ ਨਾ ਕੋਈ ਪੈਗ ਲਾ ਲੂਗਾ ਜਾਂ ਕੁਛ you know cigarette ਵੀ ਨਹੀਂ ਪੀਂਦੇ। ਮੇਰੀ ਜਿਹੜੀ ਟੀਮ 'ਚ ਕੁਛ ਬੰਦੇ ਰੱਖਦਾ, ਜਿਹੜੇ ਮੋਹਰੀ ਬੰਦੇ ਰੱਖਦਾ, ਅੱਠ ਦਸ ਮੁੰਡੇ ਉਹਨਾਂ, ਉਹ ਸਿਗਰਟ ਵੀ ਨਹੀਂ ਅਲਾਊਡ ਉਹਨਾਂ ਨੂੰ। ਤੇ ਕਿਉਂਕਿ ਜੇ Security you know unconscious ਹੋ ਗਈ, ਫਿਰ ਤਾਂ ਉਲਟਾ ਕੰਮ ਹੋ ਸਕਦਾ ਵਾ। ਤੇ ਮੇਰੀ ਪਹਿਲੀ ਡਿਮਾਂਡ ਇਹੀ ਹੁੰਦੀ, ਜਿਹੜਾ ਜਿਹੜਾ ਬੰਦਾ ਮੇਰੀ ਟੀਮ 'ਚ ਕੰਮ ਕਰਦਾ, ਕਿ ਮੈਨੂੰ ਬਿਨਾਂ ਨਸ਼ੇ ਵਾਲਾ ਕੰਮ ਬੰਦਾ ਚਾਹੀਦਾ ਵਾ।
ਧੰਨਵਾਦ, ਤੁਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, so thank you so much, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ।
ਜੀ, thank you, thank you so much, thank you Sattrang channel, thank you so much.
ਸੋ ਤਮਾਮ ਗੱਲਾਂ ਬਾਤਾਂ ਕੀਤੀਆਂ ਆਪਾਂ ਪੰਜਾਬ ਦੇ ਬਾਰੇ, ਪੰਜਾਬ ਦੇ ਯਾਨੀ ਜੋ Security ਨੂੰ ਲੈ ਕੇ, ਬਾਲੀਵੁੱਡ ਦੀ Security ਨੂੰ ਲੈ ਕੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Channel Sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।